ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਹੋਰ ਸੁਣਾਓ ਕੀ ਹਾਲ ਚਾਲ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਆ। ਸੋ ਆਪਾਂ ਆ ਗਏ ਸੀ ਜੀ ਮਾਤਾ ਤੋਂ ਕਾਫੀ ਦਿਨਾਂ ਦੇ, ਤੇ ਆਪਾਂ ਆ ਕੇ ਕੋਈ ਵਲੌਗ ਨਹੀਂ ਬਣਾਇਆ ਕਿਉਂਕਿ ਥੋੜਾ ਇਦਾਂ ਹੀ ਬਸ ਚੱਲਦਾ ਰਿਹਾ, ਤੇ Prabh ਥੋੜੀ ਹੋ ਗਈ ਬਿਮਾਰ, ਤੇ ਤਾਂ ਕਰਕੇ ਥੋੜਾ ਆਪਾਂ ਵਲੌਗ ਵੱਲ ਥੋੜਾ ਧਿਆਨ ਨਹੀਂ ਦਿੱਤਾ। ਤੇ ਸੋ ਹੁਣ ਠੀਕ ਆ, ਪੂਰੀ ਚੜ੍ਹਦੀ ਕਲਾ ਹੈ। ਚੜ੍ਹਦੀ ਕਲਾ ਪਹਿਲਾਂ ਕਰੋ ਐ ਚੜ੍ਹਦੀ ਕਲਾ। ਹਾਂ, ਇਦਾਂ ਚੜ੍ਹਦੀ ਆ ਤੇ ਸਾਰਿਆਂ ਦੀ ਰਹਿਣੀ ਚਾਹੀਦੀ ਹੈ ਚੜ੍ਹਦੀ ਕਲਾ।
ਵੱਜ ਗਏ ਨੇ ਪੌਣੇ ਪੰਜ ਵੱਜ ਗਏ ਨੇ ਤੇ ਸ਼ਾਮ ਦੇ, ਤੇ ਹੁਣ ਮੰਮਾ ਨੇ ਭੇਜਿਆ ਸੀ ਸਾਗ, ਬਹੁਤ ਟੇਸਟੀ।
ਅੱਜ ਹੈ ਪਹਿਲੀ ਇਸ ਸਾਲ ਦਾ ਸਾਗ ਆਇਆ, ਕਿਉਂਕਿ ਆਪਾਂ ਘਰ ਨਹੀਂ ਸੀ ਬਣਾਇਆ, ਅਸੀਂ ਸਾਨੂੰ ਘਰ ਬਣਾਉਣਾ ਨਹੀਂ ਆਉਂਦਾ ਇਹਨੂੰ।
ਅਸੀਂ ਬਣਾਉਂਦੇ ਹੀ ਨਹੀਂ ਕੰਮ, ਮੰਮਾ ਭੇਜ ਦਿੰਦੇ ਆ ਮੇਰੇ ਨਾਲ, ਬਣਿਆ ਬਣਾਇਆ ਮਿਲ ਜਾਂਦਾ ਸਾਨੂੰ, ਕਿ ਰੌਣਕ ਪਈ।
ਇਹ ਵੀ ਗੱਲ ਠੀਕ ਆ।
ਚੱਬ ਕਰਨ ਦੀ ਇੰਨਾ ਹਨਾ ਤੇ ਤੇ ਮੰਮਾ ਭੇਜ ਦਿੰਦੇ ਆ।
ਇਹ ਤੇ ਗੱਲ ਸਹੀ ਹੈਗੀ ਆ। ਗੱਲ ਵੈਸੇ ਇਦਾਂ ਹੈ ਵੀ ਗੱਲ ਤੂੰ ਚੰਗੀ ਕਰਦੀ ਆ, ਪਰ ਚਲੋ ਪਹਿਲੀ ਕਦੀ ਕਿਤੇ ਚੰਗੀ ਕਰਦੀ ਆ, ਗੱਲਾਂ ਤੇਰੀਆਂ ਉਦਾਂ ਵੈਸੇ ਹੁੰਦੀਆਂ ਠਾ ਹੀ ਆ। ਤੇ ਸੋ ਸਾਡੇ ਵਲੌਗ ਦੇ ਨਾਲ ਬਣੇ ਰਹੋ, ਚੰਗਾ ਲੱਗੇ ਲਾਈਕ ਕਮੈਂਟ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਤੇ ਇਹਨਾਂ ਨੂੰ ਕਦੇ ਕੋਈ ਫਿਲਮ ਹੀ ਚੱਜ ਦੀ
ਤੇ ਅੱਗੇ ਆ ਜੀ ਫਿਲਮ ਵੇਖਣ, ਤੇ ਫਿਲਮ ਪਸੰਦ ਨਹੀਂ ਆਉਂਦੀ ਕਿਉਂਕਿ ਇਹ ਮੈਂ ਸਾਰੀਆਂ ਲਿਸਟ 'ਚ ਵੇਖ ਚੁੱਕਾ ਆ। ਸੋ ਹੁਣ ਆਪਾਂ ਅੱਜ ਖਾਵਾਂਗੇ ਸਾਗ, ਸਾਗ ਦੇ ਨਾਲ ਪਰੌਂਠੀਆਂ, ਕਿਉਂਕਿ ਮੈਨੂੰ ਪਰੌਂਠੀਆਂ ਬਹੁਤ ਪਸੰਦ ਹੈਗੀਆਂ।
ਯਮੀ ਯਮੀ, ਮੈਂ ਵੀ ਬਹੁਤ ਟਾਈਮ ਬਾਅਦ ਖਾਣ ਲੱਗੀ ਸਾਗ।
ਦੇਸੀ ਘਿਓ ਦੇ ਨਾਲ ਹੋਵੇ ਪਰੌਂਠੀਆਂ ਜਾਂ ਹੋਵੇ ਮੱਕੀ ਦੀਆਂ ਰੋਟੀਆਂ, ਫੇਰ ਆਉਂਦਾ ਮਜ਼ਾ ਸਾਗ ਦੇ ਨਾਲ। ਓਏ ਹੋਏ ਹੋਏ, ਕਿਆ ਬਾਤ।
ਦੱਸੋ ਕਮੈਂਟ ਕਰਕੇ ਕਿਹਨੂੰ ਕਿਹਨੂੰ ਸਾਗ ਪਸੰਦ।
ਹਜੇ ਤਾਂ ਚਾਹ ਪੀਤੀ ਆ, ਚਾਹ ਪੀ ਕੇ ਬਸ ਵਿਹਲੇ ਹੋਏ ਆ ਤੇ ਬੈਠੇ ਆ ਰਜਾਈ ਦੇ ਵਿੱਚ ਨਜ਼ਾਰੇ ਨਾਲ ਟੌਰ ਨਾਲ ਬੈਠੇ ਆ। ਚਲੋ ਕੰਮ ਕਰੋ।
ਤੇ ਅਸੀਂ ਸ਼ਹੀਦੀ ਦਿਹਾੜੇ ਦਿਹਾੜੇ ਚੱਲਣ ਦੇ ਆ, ਸਾਰੇ ਗੁਰੂ ਘਰ ਜਾਓ, ਮੱਥਾ ਟੇਕੋ, ਸੇਵਾ ਕਰੋ।
ਵੀ ਦਾ ਆ ਤੇ ਸੋ ਸਾਰੇ ਜਾਇਆ ਕਰੋ, ਵਧੀਆ ਗੱਲ ਆ। ਮਹਾਰਾਜ ਬਹੁਤ ਕੁਝ ਦਿੰਦਾ ਆ ਤੇ ਸਾਰਿਆਂ ਨੂੰ ਦਊਗਾ ਵੀ, ਬਸ ਯਕੀਨ ਹੋਣਾ ਚਾਹੀਦਾ ਹੈ ਬੰਦੇ ਨੂੰ।
ਰੱਬ ਦੇ ਘਰ ਦੇਰ ਅੰਧੇਰ ਨਹੀਂ ਹੈਗੀ।
ਵੇ ਸਿਆਣੀਆਂ ਗੱਲਾਂ ਹੈਂ, ਕਿੱਥੋਂ ਸਿੱਖ ਲੀਆਂ?
ਹੂੰ ਜੋ ਅੱਜ ਜੋ ਅੱਜ ਕੁਛ ਨਹੀਂ ਨਾ ਹੈਗਾ, ਜੋ ਜਿਹਦੇ ਪੱਲੇ ਅੱਜ ਕੁਛ ਨਹੀਂ ਆ, ਉਹ ਕੱਲ ਵਧੀਆ ਹੋਊਗਾ। ਰੱਬ ਫਰਸ਼ਾਂ ਤੋਂ ਅਰਸ਼ਾਂ ਤੇ ਚੁੱਕਦਾ ਹੁੰਦਾ।
ਹਾਂ, ਇਹ ਤੇ ਗੱਲ ਹੈ। ਹਾਂ,
ਬਸ ਸਬਰ ਚਾਹੀਦਾ ਹੁੰਦਾ ਵਾ।
ਸਬਰ ਸਬਰ ਸਬਰ, ਰੱਬ ਬਾਕੀ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਆ। ਤੇ ਚਲੋ ਫਿਰ ਹੁਣ ਤੁਸੀਂ ਕਰਨ ਲੱਗੇ
ਕੰਮ ਕਰਨ ਲੱਗੀ।
ਕਰੋ ਫਿਰ, ਚਲੋ ਉੱਠੋ ਉੱਠੋ ਉੱਠੋ।
ਲੋ ਜੀ, ਆਪਾਂ ਇੱਧਰ ਲਾ ਦਿੱਤਾ ਹੈ ਤੜਕਾ ਸਾਗ ਨੂੰ ਤੇ ਹੁਣ ਖਾਵਾਂਗੇ ਰਾਤ ਨੂੰ ਰੋਟੀ। ਤੇ ਮੈਂ ਤਾਂ ਬਹੁਤ ਐਕਸਾਈਟਡ ਹਾਂ ਕਿਉਂਕਿ ਮੈਂ ਕਾ- ਕਾਫੀ ਟਾਈਮ ਬਾਅਦ ਸਾਗ ਖਾਣ ਲੱਗੀ ਹਾਂ। ਮੰਮਾ ਭੇਜ ਦਿੰਦੇ ਆ ਤੇ ਮੈਂ ਖਾ ਲੈਂਦੀ ਹਾਂ। ਇਹ ਜਿਹੜਾ ਸਾਗ ਵਾ ਨਾ, ਇਹ ਮੇਰੇ ਭਾਬੀ ਜੀ ਦੇ, ਭਾਬੀ ਜੀ ਉਹਨਾਂ ਦੇ ਮੰਮਾ ਉਹਨਾਂ ਨੇ ਭੇਜਿਆ ਵਾ, ਬਣਿਆ ਬਣਾਇਆ ਭੇਜਿਆ ਵਾ। ਫਿਰ ਮੰਮਾ ਨੇ ਰੱਖ ਲਿਆ ਸੀ ਤੇ ਮੰਮਾ ਹੁਣ ਨੇ ਮੈਨੂੰ ਵੀ ਦੇ ਦਿੱਤਾ ਤੇ ਕਹਿੰਦੇ ਤੁਸੀਂ ਵੀ ਬਣਾ, ਤੁਸੀਂ ਵੀ ਖਾ ਲਿਓ। ਸੋ ਅੱਜ ਅਸੀਂ ਆਏ ਸੀ ਮੰਮੀ ਘਰੇ ਤੇ ਮੰਮੀ ਹੁਣਾਂ ਨੇ ਮਿੱਠੇ ਚੌਲ ਤੇ ਨਾਲ ਜਰਦੇ ਵਾਲੇ ਚੌਲ ਤੇ ਨਾਲ ਪਕੌੜੀਆਂ ਵਾਲਾ ਦਹੀਂ, ਮੇਰਾ ਫੇਵਰਿਟ।
ਸਪੈਸ਼ਲ ਖਾਣ ਆਈ, ਇਹ ਵੀ ਕਹਿ ਨਾ।
ਸਪੈਸ਼ਲ ਖਾਣ ਆਈ ਮੈਂ ਤੇ ਖਾਣੇ ਸਪੈਸ਼ਲ।
ਇਹ ਵੀ ਕਹਿ ਮੈਨੂੰ, ਇਹ ਵੀ ਮਜ਼ਾ ਆ ਗਿਆ ਪਰੌਂਠੇ ਖਾ ਕੇ।
ਆ ਗਿਆ ਮਜ਼ਾ ਲੋ।
ਹੂੰ WhatsApp ਨੂੰ ਪਤਾ ਨਹੀਂ ਕੀ ਹੋ ਗਿਆ, ਚੱਲਣ ਨਹੀਂ ਦਾ ਤੇ ਪੰਗੇ ਪੁੰਗੇ ਲੈ ਕੇ ਚਲਾਉਂਦੇ ਆ। ਆਹ ਵੇ ਕੱਲ ਮੇਰੇ ਹੱਥ ਮਹਿੰਦੀ ਦਾ ਰੰਗ ਵੇਖੋ ਚੜਿਆ ਥੋੜਾ ਹੀ, ਮਤਲਬ ਮੰਮਾ ਦੇ ਕੱਲ ਮਹਿੰਦੀ ਲਾਈ ਸੀ ਸਿਰ ਨੂੰ।
ਆਹ
ਮੰਮਾ ਵੈਸੇ ਇੰਨਾ ਰੰਗ ਨਹੀਂ ਚੜਿਆ ਮਹਿੰਦੀ ਦਾ। ਆ ਵੇਖਿਓ ਤੇ ਸਹੀ, ਮਤਲਬ ਜਿੱਦਾਂ ਤੁਸੀਂ ਕਹਿੰਦੇ ਨਾ ਕਿ ਹੋ ਜਾਣਾ ਵਾ।
ਪਾਣੀ ਦਾ ਗਲਾਸ ਦੇ।
ਵੈਸੇ ਉਦਾਂ ਤੁਹਾਡੇ ਆ ਸਹੀ ਹੋ ਗਏ ਹਨਾ ਹੇਅਰਸ ਵਗੈਰਾ।
ਮੈਂ ਤਾਂ ਸਿਰਫ ਮੇਰੇ ਨਾ ਹੇਅਰ ਖਰਾਬ ਹੋ ਗਏ ਸੀ, ਉਹਦੇ ਕਰਕੇ ਤੇਲ ਪਾ ਕੇ ਮਹਿੰਦੀ ਲਾਈ।
ਹੂੰ ਤੇ
ਮੰਮੀ ਦੇ ਵਾਲ ਸਟ੍ਰੇਟ ਕਰਾ ਕੇ ਦੇਣੇ ਆ।
ਆਹ ਕਰਾਉਣੇ ਆ ਮੈਂ।
ਮੰਮੀ ਦੇ ਮੰਮੀ ਦੇ ਵਾਲ ਸਟ੍ਰੇਟ ਕਰਾਉਣੇ ਹੁਣ ਅਸੀਂ ਹਨਾ।
ਹਾਂ, ਉਹ ਤਾਂ ਮੈਂ ਆਪ ਹੀ ਕਰ।
ਰੰਗ ਵੀ ਕਰਾਉਣੇ, ਸਟ੍ਰੇਟ ਕਰਾ ਕੇ ਦੇਣੇ ਆ।
ਤੂੰ ਟੀਚਰਾਂ ਤੂੰ ਹੀ ਕਰਨੀਆਂ ਕਿ ਹੋਰ ਕਿਹਨੇ ਕਰਨੀਆਂ ਵਾ?
ਤੇ
ਹੈਂ, ਤੈਨੂੰ ਮੈਂ ਦੱਸਾਂ ਜਰਾ ਕੁ। ਭਾਈ ਆ
ਮੈਂ ਚੌਲ ਬਣੇ ਆ ਤੇ ਮੇਰੇ ਮੂੰਹ 'ਚ ਪਾਣੀ ਕਿਉਂ ਨਹੀਂ ਆਣਾ?
ਮੂੰਹ ਚੋਂ ਪਾਣੀ ਦੱਸ।
ਬਹੁਤ ਭੁੱਖ ਲੱਗੀ ਆ। ਤੇ ਹੁਣ ਸਾਡਾ ਨੈਕਸਟ ਵਲੌਗ ਆਣਾ ਹੈ ਸਾਡੇ ਐਨੀਵਰਸਰੀ ਦਾ, ਤੇ ਉਹਦੇ ਨਾਲ ਰਿਲੇਟਡ ਹੋਏਗਾ ਸਾਡਾ ਨੈਕਸਟ ਵਲੌਗ। ਖਾਦੇ ਹੈਗੇ, ਮੈਂ ਸਿਰਫ ਇੱਕ ਦੋ ਬਾਈਟਸ ਲਈਆਂ ਹੈਗੀਆਂ, ਉਹਨਾਂ ਨੇ ਖਾਦੇ ਸੀਗੇ, ਅੰਮ੍ਰਿਤ ਨੇ ਖਾਦੇ, ਮੈਂ ਨਹੀਂ
ਨਹੀਂ, ਤੇ ਬੰਦਾ ਥੋੜੀ ਬਹੁਤੀ ਸਪੇਸ ਲੈ ਲੈਂਦਾ ਪੇਟ 'ਚ ਕਿ ਫਿਰ ਚੌਲ, ਦਹੀਂ ਚੌਲ ਖਾਣੇ ਆ।
ਹੂੰ
ਮੈਂ ਨਹੀਂ ਖਾਦੇ, ਉਹਨਾਂ ਨੇ ਖਾਦੇ ਆ, ਤੇ ਇਸ ਕਰਕੇ ਮੇਰੇ
ਨਾ ਜਗ੍ਹਾ ਢਿੱਡ 'ਚ ਜਗ੍ਹਾ ਤੇ ਬਣਾਉਣਾ ਮਾਸਾ।
ਜਗ੍ਹਾ ਸਵੇਰ ਦੀ ਮੈਂ ਕੁਝ ਖਾਦਾ ਨਹੀਂ ਆ, ਜਗ੍ਹਾ ਹੀ ਜਗ੍ਹਾ।
ਹਾਂ
ਹਾਏ, ਤੇ ਗੋਭੀ ਦੇ ਪਰੌਂਠੇ ਤੇਰੇ ਲਈ ਸਪੈਸ਼ਲ ਪਕਾ ਕੇ। ਸਾਡੇ ਕੋਲ ਤੂੰ ਡੇਢ ਵਜੇ ਆਈ ਆ, ਤੈਨੂੰ ਗੋਭੀ ਦੇ ਪਰੌਂਠੇ ਮੱਖਣ ਦੇ ਨਾਲ ਦਿੱਤੇ ਨੇ,
ਹਾਂ।
ਹੂੰ
ਚੌਲ ਦਿੱ- ਬਣਾਤੇ ਨੇ, ਦਹੀਂ ਪਕੌੜੀਆਂ ਬਣਾਤੀਆਂ।
ਹੂੰ
ਹੁਣ ਇਹ ਤੁਹਾਡਾ ਕਸੂਰ ਆ, ਸਾਡਾ ਕੋਈ ਕਸੂਰ ਨਹੀਂ ਆ।
ਅੱਛਾ ਜੀ।
ਹਾਂਜੀ,
ਤੇ ਇੱਧਰ ਸਾਡੇ ਬਣ ਗਿਆ ਚਾਵਲ ਤੇ ਇੱਧਰ ਸਾਡਾ ਦਹੀਂ ਵੀ ਰੈਡੀ ਆ। ਤੇ thank you so much ਮੰਮਾ।
ਚਲੋ ਖਾਓ ਫਿਰ। ਚਲੋ ਮੈਂ ਲੈ ਕੇ ਆਉਣੀ, ਚਲੋ ਬੈਠੋ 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 ਖਾਓ।
ਹੂੰ ਚਲ ਆਇਓ ਜਲਦੀ ਜਲਦੀ ਦਿਖਾਈਏ। ਭੁੱਖ ਲੱਗੀ ਮੈਨੂੰ ਤਾਂ ਬਹੁਤ ਜ਼ਿਆਦਾ।
ਹੂੰ
ਇੱਧਰ ਸਾਡੇ ਬਣ ਗਏ ਨੇ ਚੌਲ ਤੇ ਹੁਣ ਅਸੀਂ ਖਾ ਕੇ ਦੱਸਦੇ ਕਿਵੇਂ ਬਣਿਆ।
ਹੂੰ ਮੰਮੀ ਨੇ ਬਣਾਏ, ਸਵਾਦ ਹੀ ਬਣਨੇ ਆ। ਸਵਾਦ ਬਣਨੇ।
ਹਾਂ, ਉਹ ਤੇ ਹੈ ਆ। ਹੂੰ
ਹੂੰ
ਫਿਰ ਘਰ ਜਾ ਕੇ ਮੈਂ ਦੇਣਾ ਹੀ ਤੈਨੂੰ।
ਭਾਪੇ ਨੂੰ
ਆਉਂਦੇ ਵੈਸੇ ਬਣਾਉਣੇ? ਸੱਚ ਸੱਚ ਦੱਸੀ, ਆਉਂਦੇ ਬਣਾਉਣੇ?
ਹੂੰ ਬਹੁਤ ਟੇਸਟੀ ਬਣਾਏ ਮੰਮਾ, ਬਹੁਤ ਜ਼ਿਆਦਾ ਬਹੁਤ ਟੇਸਟੀ ਆ ਸੱਚੀ।
ਹਾਂ,
ਮੰਮੀ ਦੇ ਹੱਥ ਦੇ, ਮੈਂ ਤਾਂ ਹੀ ਮੰਮੀ ਦੇ ਹੱਥੋਂ ਹੀ ਖਾਂਦੀ ਆ। ਮੰਮਾ ਜ਼ਿਆਦਾ ਸਵਾਦ ਬਣਾਉਂਦੇ ਆ।
ਹੱਥ ਦੇ ਗਏ ਆ, ਸਾਰੇ ਹੱਥਾਂ ਨੇ ਬਣਾਉਂਦੇ ਆ।
ਹੂੰ ਮਤਲਬ ਮੰਮੀ ਦਾ ਹੱਥ ਦਾ ਸਵਾਦ ਆ, ਮਾਮਾ ਦੇ ਹੱਥਾਂ ਦਾ ਸਵਾਦ ਵੈਸੇ ਬਹੁਤ ਟੇਸਟੀ ਹੁੰਦਾ ਵਾ।
ਉਹਦਾ ਕਹਿ ਮੰਮੀ ਨੇ ਬਣਾਏ, ਉਹਦਾ ਕਹਿ ਮੰਮੀ ਨੇ ਬਣਾਏ ਸਵਾਦ ਆ। ਕਿ ਕੋਈ ਪੈਰਾਂ ਨਾਲ ਬਣਾਉਂਦਾ ਵਾ? ਬਣਾਉਂਦਾ ਬਣਾਉਂਦੇ ਹੀ ਚਾਂਪ ਬਣਾਉਂਦੇ ਪੈਰਾਂ ਨਾਲ।
ਤੁਸੀਂ ਖਾਂਦੇ ਜੇ?
ਮੈਂ ਨਹੀਂ ਖਾਣਾ ਚਾਂਪ, ਤੂੰ ਖਾਣੀ।
ਸਹੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਬਲੌਗ ਦੇ ਵਿੱਚ। ਤੇ ਅੱਜ ਮੈਂ ਕੀਤੀ ਸੀ ਛੁੱਟੀ, ਅੱਜ ਮੈਂ ਘਰੇ ਹੀ ਸੀਗੀ ਤੇ ਠੰਡ ਬਹੁਤ ਜ਼ਿਆਦਾ ਹੈ ਕਿਉਂਕਿ ਬਾਰਿਸ਼ ਵੀ ਸਟਾਰਟ ਹੋ ਗਈ, ਇਸ ਕਰਕੇ ਮੈਂ ਕੰਮ ਤੋਂ ਛੁੱਟੀ ਕਰ ਲਈ ਅੱਜ। ਤੇ ਅੱਜ ਮੈਂ ਗੁੱਤ ਕੀਤੀ ਹੈ ਕਿਉਂਕਿ ਮੇਰੇ ਵਾਲ ਡੈਂਡਰਫ ਦੇ ਕਰਕੇ ਵੀ ਹੁੰਦਾ ਹੈ ਤੇ ਵੈਸੇ ਵੀ ਬਹੁਤ ਜ਼ਿਆਦਾ ਉਹ ਹੇਅਰ ਫਾਲ ਬਹੁਤ ਜ਼ਿਆਦਾ ਹੁੰਦਾ ਹੈ, ਤੇ ਇਸ ਕਰਕੇ ਮੈਂ ਅੱਜ ਗੁੱਤ ਕੀਤੀ ਹੈਗੀ ਹੈ। ਮੇਰੇ ਵਾਲ ਨਾ ਐਕਚੁਅਲੀ ਲੰਬੇ ਹੁੰਦੇ ਸੀ, ਮੇਰੇ ਨੀਚੇ ਟ੍ਰਿਮਿੰਗ ਕਰਦੇ ਕਰਦੇ ਮੈਂ ਕਿੰਨੇ ਹੀ ਛੋਟੇ ਕਰਾ ਲਏ ਆਪਣੇ ਵਾਲ, ਕਟਿੰਗ ਵੀ ਕਰਾਉਂਦੀ ਰਹੀ ਹਾਂ। ਅੱਜ ਬਣਾਉਂਦੇ ਹਾਂ ਅਸੀਂ besan ਦਾ chilla, ਤੇ ਤੁਸੀਂ ਵੀ ਸਾਰੇ ਜਣੇ ਖਾਂਦੇ ਹੋਣੇ ਆ, ਕਮੈਂਟ ਕਰਕੇ ਦੱਸਿਓ ਕੌਣ ਕੌਣ ਖਾਂਦਾ ਹੈਗਾ, ਕੌਣ ਕਿਹਨੂੰ ਕਿਹਨੂੰ ਪਸੰਦ ਆ ਵੈਸੇ ਖਾਣਾ। ਸਾਨੂੰ ਤਾਂ ਬਹੁਤ ਪਸੰਦ ਹੈ, ਅਸੀਂ ਜੇ ਕੁਛ ਨਾ ਲੱਭੇ ਤੇ ਇਹ ਬਣਾ ਲੈਂਦੇ ਹੁੰਦੇ ਆ।
ਡੱਬਾ ਪੂਰਾ ਭੇਜਿਆ ਸੀ ਇਹਨਾਂ ਵੇਸਣ ਦਾ, ਖਤਮ ਕਰ ਦਿੱਤਾ ਹੈਗਾ ਤੇ ਇਹੀ ਵੇਸਣ ਬਚਿਆ। ਆਹ ਵੇਸਣ ਪਾ ਲਓ। ਹਾਂ, ਇੱਕ ਡੱਬਾ ਤੇ ਖਤਮ ਕਰਤਾ ਤੁਸੀਂ, ਇਹ ਚ ਪਾਓ। ਆਹ ਡੱਬਾ ਇਹਨਾਂ ਨੇ ਖਤਮ ਕਰ ਦਿੱਤਾ ਆਲਰੇਡੀ। ਇੰਨਾ ਹੀ ਵੇਸਣ ਖਾਂਦੇ ਆ, ਸਿਰਫ ਦੋ ਦਿਨਾਂ ਦੀ ਖੇਡ ਸੀ ਇਹਨਾਂ ਦੀ, ਦੋ ਦਿਨਾਂ ਦੇ ਵਿੱਚ ਫਿਨਿਸ਼ ਕਰ ਦਿੱਤਾ।
ਅੱਛਾ
ਹੁਣ ਆ ਬਸ ਥੋੜਾ ਜਿਹਾ ਰਹਿ ਗਿਆ, ਮੰਮੀ ਨੇ ਕਹਿਣਾ ਬੋਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਸਾਰਿਆਂ ਦੀ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਆ। ਤੇ ਅਸੀਂ ਦੱਸਣਾ ਸੀ ਵੀ ਵਲੌਗ ਸਾਡੇ ਕਿੰਨੇ ਦਿਨ ਹੋ ਗਏ ਆਇਆ ਨਹੀਂ ਆਪਣਾ ਵਲੌਗ, ਤੇ ਕਿਉਂਕਿ ਜਿੱਦਾਂ ਸਾਰਿਆਂ ਨੂੰ ਪਤਾ ਹੀ ਸ਼ਹੀਦੀ ਦਿਹਾੜੇ ਚੱਲਦੇ ਪਏ ਸੀ, ਤੇ ਸੋ ਇਸ ਕਰਕੇ ਆਪਾਂ ਕੋਈ ਵਲੌਗ ਨਹੀਂ ਪਾਇਆ। ਸੋ ਅੱਜ ਆਪਾਂ ਘਰੇ ਸੀ ਤੇ ਬਾਹਰ ਵੀ ਅੱਜ ਬਾਰਿਸ਼ ਹੋਣ ਦੀ, ਮੌਸਮ ਵਗੈਰਾ ਠੰਡਾ ਹੈ, ਤੇ ਹੁਣ ਅੱਜ ਠੰਡ ਵੀ ਕਾਫੀ ਵੱਧ ਗਈ ਹੈ। ਤੇ ਅੱਜ Prabh ਵੀ ਨਹੀਂ ਗਈ ਹੈਗੀ ਤੇ ਮੈਂ ਵੀ ਘਰੇ ਸੀ, ਤੇ ਸੋ ਆਪਾਂ ਸੋਚਿਆ ਕਿ ਅੱਜ ਆਪਾਂ ਕੁਝ ਖਾਣ ਨੂੰ ਬਣਾਉਂਦੇ ਆ, ਤੇ ਖਾ- ਖਾਣ ਦੀ ਹੁਣ ਤਿਆਰੀ ਹੋਣ ਦੀ ਆ, ਕਿਉਂਕਿ ਮੈਂ ਮੈਂ ਖਾਦਾ ਨਹੀਂ।
ਆ, ਇਹਨਾਂ ਨੂੰ ਪਸੰਦ ਨਹੀਂ, ਇਹਨਾਂ ਨੇ ਕੁਆਰੇ ਹੁੰਦਿਆਂ ਘੱਟ ਹੀ ਖਾਧਾ ਸੀ ਤੇ ਬਹੁਤ ਬਣਾਉਂਦੇ ਸੀ।
ਹਾਂ ਹਾਂ, ਤੁਸੀਂ ਫਿਰ ਬਣਾਉਂਦੇ ਹੋ ਪਰ ਮੈਂ ਨਹੀਂ ਨਾ ਖਾਦਾ ਕਦੀ, ਕਿਉਂਕਿ ਸਾਡੇ ਨਹੀਂ ਬਣਾਉਂਦੇ ਹੈਗੇ।
ਹੂੰ ਹੂੰ।
ਕੀ ਪੈਂਦਾ ਕੀ ਕੀ ਇਹ ਚ?
ਕੁਛ ਨਹੀਂ, ਬਥੇਰਾ ਕੁਛ ਪਾ ਲੈਂਦੇ ਆ ਲੋਕ।
ਹੂੰ ਹਾਂ, ਕਾਹਦਾ ਬਣਦਾ?
ਮਤਲਬ ਵੈਸੇ ਤਾਂ ਤੁਸੀਂ ਟਮਾਟਰ ਵੀ ਨਹੀਂ ਖਾਂਦੇ ਮੈਂ ਹੈ।
ਵੇਸਣ ਦਾ? ਵੇਸਣ ਦਾ ਬਣਦਾ?
ਸ਼ਿਮਲਾ ਮਿਰਚ ਵੀ ਪਾ ਲਈਦੀ ਆ, ਤੁਸੀਂ ਪਰ ਖਾਣੀ ਨਹੀਂ ਹੈਗੀ।
ਹੂੰ ਹਾਂ ਹਾਂ, ਨਹੀਂ ਸ਼ਿਮਲਾ ਮਿਰਚ ਨਾ ਪਾਈ।
ਵੈਸੇ ਇਹ 'ਚ ਅਸੀਂ ਵੇਸਣ ਲੈ ਕੇ ਤੇ ਫਿਰ ਅਸੀਂ ਆ ਪਿਆਜ਼ ਕੱਟ ਦੇਣੇ ਆ ਇਹਦੇ 'ਚ, ਤੇ ਮਿਰਚਾਂ ਆਪਣੇ ਹਿਸਾਬ ਨਾਲ ਜਿੰਨਾ ਵੀ ਲੂਣ ਮਿਰਚ ਮਸਾਲਾ ਸਾਰਾ ਪਾ ਲੈਣਾ।
ਹੂੰ ਅੱਛਾ ਅੱਛਾ।
ਹੂੰ।
ਤੇ ਉੱਦਾਂ ਬ- ਬਣਦਾ ਇਹ ਜਿੱਦਾਂ ਆਪਾਂ ਅੰਡਿਆਂ ਦਾ ਪੂੜਾ ਜਿਹਾ ਬਣਦਾ ਹਨਾ?
ਹਾਂ, ਜਿੱਦਾਂ ਉਹ ਬਣਦੇ ਹੂੰ ਸੇਮ।
ਹੂੰ। ਤੇ ਇਹ ਬਣਦਾ ਆ ਉੱਦਾਂ ਜਿੱਦਾਂ ਆਪਾਂ ਅੰਡਿਆਂ ਦਾ ਬਣਾਉਂਦੇ ਨਹੀਂ ਆ, ਪੂੜਾ ਟਾਈਪ ਜਿਹਾ ਹੁੰਦਾ, ਜਿੱਦਾਂ ਮਤਲਬ ਤਵੇ ਤੇ ਬਣਾਉਂਦੇ ਆ, ਤੇ ਉਹਦੇ ਵਾਂਗੂ ਬਣਦਾ ਆ।
ਚਾਹ ਨਾ ਖਾਵਾਂਗੇ।
ਇੱਕ ਦਿਨ ਇਹਨੇ ਮੈਨੂੰ ਪਹਿਲਾਂ ਖਵਾਇਆ ਸੀ, ਉਹ ਮਤਲਬ ਚਲੋ ਏਡਾ ਸਹੀ ਨਹੀਂ ਸੀ ਬਣਿਆ।
ਹਾਏ, ਚੌਵੀ ਘੰਟੇ ਮੇਰੀ ਬੇਇੱਜ਼ਤੀ ਕਰਦੇ ਰਹਿੰਦੇ ਆ।
ਸਹੀ ਸਹੀ ਸੀ, ਉਹ ਵੀ ਸਹੀ ਸੀ। ਇੱਕ ਦਿਨ ਬਣਾਇਆ ਸੀ ਇਹਨੇ, ਮਾੜਾ ਜਿਹਾ ਬਣਾਇਆ ਸੀ, ਮਤਲਬ ਏਡੇ ਵਧੀਆ ਨਹੀਂ ਬਣਾਇਆ, ਤੇ ਅੱਜ ਫਿਰ ਰੀਝ ਨਾਲ ਲੱਗੀ ਆ ਬਣਾਉਣ।
ਮੈਂ ਨਾ ਦਰਦ ਮਾਰਨੀ ਹੈਗੀ। ਹਾਏ, ਕਦੀ ਆਉਂਦਾ ਹੀ ਨਹੀਂ ਕੁਝ ਬਣਾਉਣਾ।
ਇੱਕ ਦਿਨ ਅੱਗੇ ਵੀ ਬਣਾਇਆ ਸੀ, ਉਹ ਵੀ ਸਵਾਦ ਬਣਿਆ ਸੀ।
ਆਹ ਫਿਰ ਖਾਣ ਖੂਣ ਕੋ ਕਿਹਾ ਜੇ ਬਣਾ, ਫਿਰ ਰਹਿਣ ਦੇਣਾ ਸੀ।
ਤੇ ਹੁਣ ਵੀ ਅੱਜ ਵਿਹਲੇ ਸੀ ਤੇ ਇਸ ਕਰਕੇ।
ਉਹ ਦਿਨ ਅਸਲ 'ਚ ਮੈਂ ਤੁਹਾਨੂੰ ਦੱਸਦੀ ਹਾਂ, ਉਸ ਦਿਨ ਅਸੀਂ ਬਹੁਤ ਜ਼ਿਆਦਾ ਕਾਹਲੀ ਕਾਹਲੀ 'ਚ ਬਣਾਏ, ਭੁੱਖ ਬੜੀ ਲੱਗੀ ਸੀ ਉਹਦੇ ਤੇ ਕਾਹਲੀ ਕਾਹਲੀ 'ਚ ਬਣਾਏ ਸੀ।
ਹਾਂ, ਅੱਛਾ ਅੱਛਾ ਅੱਛਾ।
ਹੁਣ ਆਰਾਮ ਨਾਲ ਟਾਈਮ ਹੈਗਾ ਵਾ ਬਣਾਉਣ ਨੂੰ।
ਅੱਜ ਵਿਹਲੀ, ਅੱਜ ਅੱਜ ਗੁੱਤ ਵੀ ਕੀਤੀ ਹੈ ਹੈਂ?
ਆ ਸੱਚ, ਅੱਜ ਮੇਰੀ ਗੁੱਤ ਚੈੱਕ।
ਹਾਂ, ਅੱਜ ਗੁੱਤ ਕੀਤੀ ਹੈ। ਗੁੱਤ ਵੇ ਨਿੱਕੀ ਜੀ ਗੁੱਤ ਹੈ, ਇਹਦੇ ਇੱਥੋਂ ਤੱਕ ਵਾਲ ਹੁੰਦੇ, ਇੱਥੋਂ ਤੱਕ ਆਉਂਦੇ ਹੁੰਦੇ, ਤੇ ਕਟਾ ਕਟਾ ਕੇ ਸਾਰੇ ਤੇ ਮਾਸਾ ਕੁ ਜਿੰਨੇ ਇੰਨੀ ਇੰਨੀ ਕੁ ਕਰ ਲਈ ਹੈ। ਸਰਿਆ ਹੀ ਪਿਆ ਤੇਰਾ ਵੈਸੇ। ਔਖਾ।
ਆਇਲ ਲਾਇਆ ਕਰਨਾ ਚੰਗੀ ਤਰ੍ਹਾਂ। ਆਇਲ ਨਹੀਂ, ਮੈਂ ਬਹੁਤ ਘੱਟ ਲਾਉਂਦੀ ਹਾਂ।
ਹੂੰ ਉਹ ਉਹ ਲਾਇਆ ਕਰ ਆਦੀਵਾਸੀ ਆਇਲ। ਵੇਖਦੇ ਬਾਹਰ ਮੌਸਮ ਬੜਾ ਘੈਂਟ ਆ, ਠੰਡਾ ਠੰਡਾ ਆ ਤੇ ਆ ਮੀਂਹ ਪੈਣ ਦਿਆ ਹਨਾ ਅਜੇ ਵੀ।
ਘੈਂਟ ਕਾਹਦਾ, ਠੰਡਾ ਵਾ। ਹੋ ਕਿੱਥੇ?
ਉਹ ਵੇਖ, ਉਹ ਧਿਆਨ ਨਾਲ ਵੇਖ, ਧਿਆਨ ਨਾਲ ਵੇਖ, ਉਹ ਛਿੱਟਾਂ ਡਿੱਗਣ ਦੀਆਂ।
ਹਾਂ, ਬਾਰਿਸ਼ ਆਉਂਦੀ ਆ।
ਹਾਂ, ਅਜੇ ਵੀ ਮੀਂਹ ਪੈਣ ਦਿਆ ਆ। ਕੀ ਆਪਣੀ ਤਿਆਰੀ ਹੋਣ ਤੇ
ਪਿਛਲੀ ਵਾਰੀ ਜ਼ਿਆਦਾ ਮਿਰਚ ਪੈ ਗਈ ਸੀ, ਸਪਾਈਸੀ ਹੋ ਗਿਆ ਸੀ।
ਆਹ ਹੋਣ ਦੀ ਚਾਹ, ਮਸਾਲੇ ਵਾਲੀ।
ਦੇਸੀ ਘਿਓ ਵਾਲਾ ਬਣਾਵਾਂ?
ਅਦਰਕ ਪਾ ਥੋੜਾ ਜਿਹਾ ਵਿੱਚ।
ਦੇਸੀ ਘਿਓ ਵਾਲਾ।
ਆਹ ਅਦਰਕ ਪਾ ਵਿੱਚ ਨਾ ਥੋੜਾ ਜਿਹਾ।
ਅਦਰਕ ਪਾਇਆ ਤਾਂ ਹੈਗਾ।
ਤੇ ਇਹ ਬਣਨਾ ਆ ਦੇਸੀ ਘਿਓ ਦਾ ਮਤਲਬ।
ਨਹੀਂ, ਆਪਣੀ ਮਰਜ਼ੀ, ਭਾਵੇਂ ਜਿੱਦਾਂ ਮਰਜ਼ੀ ਬਣਾ ਲਓ। ਦੇਸੀ ਘਿਓ ਦਾ ਜ਼ਰੂਰੀ ਦੇਸੀ ਘਿਓ ਦਾ ਜੇ ਦੇਸੀ ਘਿਓ ਨਹੀਂ ਵੀ ਆ ਤੇ ਉਦਾਂ ਵੀ ਬਣਾ ਸਕਦੇ ਹੈਗੇ।
ਹੂੰ, ਪਰ ਦੇਸੀ ਘਿਓ ਨਾਲ ਸਵਾਦ ਵਧੀਆ ਹੁੰਦਾ ਨਾ। ਵੇਰਕਾ ਵੇਰਕੇ ਦਾ ਵਧੀਆ ਉਦਾਂ ਸਹੀ ਹੁੰਦਾ ਆ।
ਹੂੰ।
आपके अनुसार नमक और मिर्च।
आपके अनुसार नहीं, स्वाद अनुसार है।
हाँ, ਸਵਾਦ ਅਨੁਸਾਰ, ਸਵਾਦ ਅਨੁਸਾਰ।
आपके अनुसार।
ਲੈ ਹੋ ਜਾਂਦਾ ਵਾਧਾ ਘਾਟਾ ਕਿਸੇ ਵੇਲੇ ਚ, ਕਿਹੜੀ ਗੱਲ ਆ।
ਸ਼ੈਫ ਬਣੇ ਇਕੱਠੇ। ਵੈਸੇ ਮੈਨੂੰ ਆਹ ਨਹੀਂ ਪਸੰਦ ਹੈਗਾ ਜ਼ੀਰਾ, ਮੈਨੂੰ ਬਿਲਕੁਲ ਪਸੰਦ। ਮੈਂ ਘਰ ਮੈਂ ਸਬਜ਼ੀਆਂ 'ਚ ਵੀ ਘੱਟ ਪਾਉਂਦੀ ਹੈਗੀ।
ਜੀਰਾ ਥੋੜਾ ਪਾ ਲਾ ਵਿੱਚ। ਆ ਕੀ ਪਾਇਆ? ਜਵੈਣ।
ਇਹ ਹੈਗੀ ਜਵੈਨ।
ਸਵਾਦ ਅਨੁਸਾਰ ਆਪ ਪਾਏ ਜਵੈਨ ਔਰ
ਮਸਾਲਾ ਨਹੀਂ, ਉਹ ਅਹ, ਰੰਗ ਵਾਲਾ ਹੁੰਦਾ ਹੈ। ਤੇ ਚਾਹੇ ਪਾਓ ਕਸੂਰੀ ਮੇਥੀ।
इसमें डालेंगे हम ਕਸਤੂਰੀ ਮੇਥੀ ਥੋੜੀ ਥੋੜੀ ਥੋੜੀ।
ਮੇਥੀ।
ਹੁਣ ਮੈਂ ਦੱਸਿਆ ਤੁਹਾਨੂੰ ਮੈਸ਼ ਕਰਕੇ ਹੁਣ ਸਾਰੀ ਤੇ ਪਾਤੀ ਤੂੰ, ਵਾਹ ਤੇਰੇ।
ਚਲੋ ਇਹਨੂੰ ਸੀਨ ਕੱਟੋ ਕੱਟੋ ਕੱਟੋ।
ਤੇ ਇੱਧਰ ਆ ਗਿਆ ਆਪਣਾ ਖਾਣ ਪੀਣ ਦਾ ਸਮਾਨ।
ਇਹ ਸੌਸ ਨਾਲ ਹੀ ਸਵਾਦ ਲੱਗਦਾ ਖਾਣ ਨੂੰ। ਇੱਧਰ ਚਾਹ ਬਣਾ ਲਈ ਆ ਮੈਂ, ਗਲਾਸ 'ਚ ਪੀਣੀ ਹੈ ਤੇ ਕੱਪ ਵਾਲੇ ਸ਼ੌਕੀਨ।
ਵਾਹ ਜੀ ਵਾਹ, ਵਾਹ ਜੀ ਵਾਹ। ਆ ਆ ਗਿਆ ਆਪਣਾ ਖਾਣ ਦਾ ਸਮਾਨ ਜਿਹੜਾ ਕਿ ਇਹ ਸ਼ੈਫ ਨੇ ਬਣਾਇਆ ਹੈ।
ਇਹਨਾਂ ਤੇਰਾ ਕੁਝ ਖਵਾਨੀ ਆ, ਮੇਰੀ ਬੇਇੱਜ਼ਤੀ ਕਰ ਦਿੰਦੇ ਆ ਹਮੇਸ਼ਾ ਹੀ।
ਤੇ ਬੇਇੱਜ਼ਤੀ ਤੇ ਤੇਰੀ ਕਰਨੀ, ਫਿਰ ਹੋਰ ਕਿਹਦੀ ਕਰਨੀ ਆ?
ਹੂੰ, ਮਿਲਣਾ ਨੀ ਖਾਣ ਨੂੰ।
ਬੋਦੀ ਹੈ ਗੁੱਤ ਵੇ ਕੀਤੀ ਅੱਜ ਕਹਿੰਦਾ। ਤੇ ਇੱਧਰ ਹੁਣ ਆਪਾਂ ਖਾਂਦੇ ਆ ਤੇ ਨਾਲੇ ਖਾ ਕੇ ਫਿਰ ਦੱਸਦੇ ਆ ਵੀ ਕਿਵੇਂ ਦਾ ਬਣਿਆ ਆ।
ਹੋਰ ਸੌਸ ਪਾਣੀ ਹੋਏ ਤਾਂ ਆਪ ਪਾ ਸਕਦੇ ਹੋ।
ਸਵਾਦ ਆ,
ਸੌਸ
ਲੂਣ ਮਿਰਚ ਓਕੇ ਆ ਬਿਲਕੁਲ।
ਆ ਸੌਸ ਪਾਈ ਜੇ ਪਾਣੀ ਤਾਂ ਪਾ ਸਕਦੇ। ਟੇਸਟੀ ਹੈ, ਹਮ ਵੀ ਖਾਏਂਗੇ। ਸਾਡਾ ਵੇਖੋ ਇੰਨਾ ਜ਼ਿਆਦਾ, ਅਸੀਂ ਬਹੁਤ ਚਾਹ ਪੀਂਦੇ ਹਾਂ।
ਆਵੇ ਆਪਣੇ ਲਈ ਆ ਗਲਾਸ ਲੈ ਕੇ ਆਉਂਦੀ ਏਡਾ ਵੱਡਾ।
ਮੈਨੂੰ ਮੈਨੂੰ ਪਸੰਦ ਹੈ ਗਲਾਸ ਚਾਹ ਪੀਣਾ, ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਹੈਗਾ।
ਇੱਧਰ ਭਰਾ ਆਪਾਂ ਦੇ ਕੱਪ ਦੇ ਵਿੱਚ ਪੀ ਦੀ ਬਸ।
ਮੈਨੂੰ ਗਲਾਸ 'ਚ ਹੀ ਮਜ਼ਾ ਆਉਂਦਾ, ਠੰਡੀ ਨਹੀਂ ਹੁੰਦੀ ਜਲਦੀ, ਕੱਪ 'ਚ ਤਾਂ ਝੱਟ ਠੰਡੀ ਹੋ ਜਾਂਦੀ।
ਤੇ ਬਾਕੀ ਆਹ ਚੀਜ਼ ਵਧੀਆ ਬਣੀ, ਸਵਾਦ ਬਣੀ ਆ। ਆ ਖਾ ਕੇ ਵੇਖ ਕਿਵੇਂ ਦਾ ਬਣਿਆ।
ਹਮ।
ਵੈ ਖਾ ਤੇ ਲਿਆ ਹੋਣਾ ਉਦੋਂ ਦਾ ਵਿੱਚ।
ਨਹੀਂ ਹੋਇਆ ਕੁਝ ਖਾਧਾ।
ਹੂੰ ਹੂੰ
ਬਹੁਤ ਟੇਸਟੀ ਆ, ਮਜ਼ਾ ਆ ਗਿਆ।
ਚਲੋ ਆਪਾਂ ਖਾ ਲਈਏ ਹੁਣ ਬਾਕੀ।
ਤੇ ਗਾਇਸ, ਅੱਜ ਮੌਸਮ ਚੈੱਕ ਕਰੋ ਬਾਹਰ ਦਾ, ਬਾਰਿਸ਼ ਸਵੇਰ ਦੀ ਹੋਈ ਜਾ ਰਹੀ ਹੋਈ ਜਾ ਰਹੀ ਹੈ। ਬਹੁਤ ਜ਼ਿਆਦਾ ਹੀ ਬਾਰਿਸ਼ ਹੁੰਦੀ ਆ, ਬੁਰੇ ਹਾਲ ਅੱਜ ਤੇ।
ਠੰਡ ਵੱਧ ਜਾਣੀ ਹੈ ਹੁਣ ਬਹੁਤ ਜ਼ਿਆਦਾ। ਹੁਣ ਤੇ ਠੰਡ ਵੀ ਵੱਧ ਜਾਣੀ ਆ ਕੱਲ ਤੋਂ, ਵੇਖਿਓ ਹੁਣ ਬਣਦਾ ਕੀ ਠੰਡ ਦਾ। ਤੇ ਇਧਰੋਂ ਮੇਰੀ ਆ ਗੁੱਤ ਗੁੱਤ ਖਿੱਲਰ ਜਾਂਦੀ ਕਿਉਂਕਿ ਮੇਰੇ ਵਾਲ ਛੋਟੇ ਹੈਗੇ ਆ। ਆਹ ਵੇਖੋ ਕੀ ਹਾਲ ਬਣ ਗਿਆ ਅੱਜ। ਇਸੇ ਮਾਰੇ ਮੈਂ ਗੁੱਤ ਨਹੀਂ ਕਰਦੀ ਹੈਗੀ, ਗੁੱਤ ਮੈਂ ਕਰਦੀ ਨਹੀਂ ਫਿਰ। ਤੇ ਮੌਸਮ ਬਹੁਤ ਠੰਡੀ ਠੰਡੀ ਹੋਈ ਪਿਆ ਵਾ।